ਸੋ BJP ਨੇ 10ਵੀਂ ਲਿਸਟ ਜਾਰੀ ਕੀਤੀ ਹੈ। Chandigarh ਤੋਂ ਸੰਜੇ ਟੰਡਨ ਹੋਣਗੇ BJP ਉਮੀਦਵਾਰ। ਸੋ Chandigarh ਤੋਂ ਕਿਰਨ ਖੇਰ ਦੀ ਕੱਟੀ ਹੈ ਟਿਕਟ। Chandigarh ਤੋਂ ਮੌਜੂਦਾ ਸਾਂਸਦ ਨੇ ਕਿਰਨ ਖੇਰ, ਤੇ ਸੈਲੀਬ੍ਰਿਟੀ ਦੀ ਥਾਂ ਲੋਕਲ ਲੀਡਰ ਨੂੰ ਦਿੱਤੀ ਗਈ ਹੈ ਟਿਕਟ। ਇਸ ਵੇਲੇ ਦੀ ਬ੍ਰੇਕਿੰਗ, BJP ਨੇ 10ਵੀਂ ਲਿਸਟ ਜਾਰੀ ਕਰ ਦਿੱਤੀ ਹੈ, ਜਿਸ ਦੇ ਵਿੱਚ ਸੰਜੇ ਟੰਡਨ ਹੋਣਗੇ BJP ਦੇ ਉਮੀਦਵਾਰ। Chandigarh ਤੋਂ ਸੰਜੇ ਟੰਡਨ ਨੂੰ ਲੋਕ ਸਭਾ ਚੋਣਾਂ ਦੇ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸੋ Chandigarh ਤੋਂ ਮੌਜੂਦਾ ਸਾਂਸਦ ਜੋ ਕਿ ਕਿਰਨ ਖੇਰ ਨੇ, ਉਹਨਾਂ ਦੀ ਟਿਕਟ ਇਸ ਵਾਰ ਕੱਟ ਦਿੱਤੀ ਗਈ ਹੈ। ਸੈਲੀਬ੍ਰਿਟੀ ਦੀ ਥਾਂ ਤੇ ਲੋਕਲ ਲੀਡਰ ਨੂੰ ਟਿਕਟ ਦਿੱਤੀ ਗਈ ਹੈ। 10ਵੀਂ ਲਿਸਟ ਜਾਰੀ ਕੀਤੀ ਗਈ ਹੈ BJP ਦੇ ਵੱਲੋਂ, ਜਿੱਥੇ ਕਿ ਸੈਲੀਬ੍ਰਿਟੀ ਦੀ ਥਾਂ ਤੇ ਹੁਣ ਲੋਕਲ ਲੀਡਰ ਨੂੰ ਮੌਕਾ ਦਿੱਤਾ ਗਿਆ, ਉਹਨਾਂ ਨੂੰ ਟਿਕਟ ਦਿੱਤੀ ਹੈ। ਸੰਜੇ ਟੰਡਨ ਨੂੰ ਮੈਦਾਨ 'ਚ ਉਤਾਰਿਆ ਗਿਆ ਹੈ। ਸੰਜੇ ਟੰਡਨ ਨੂੰ BJP ਉਮੀਦਵਾਰ ਬਣਾਇਆ ਗਿਆ ਹੈ Chandigarh ਲੋਕ ਸਭਾ ਸੀਟ ਤੋਂ। Chandigarh ਤੋਂ ਮੌਜੂਦਾ ਸਾਂਸਦ ਹੈ ਕਿਰਨ ਖੇਰ, ਉਹਨਾਂ ਨੂੰ ਇਸ ਵਾਰ ਟਿਕਟ ਨਹੀਂ ਦਿੱਤੀ ਗਈ, ਉਹਨਾਂ ਦੀ ਟਿਕਟ ਕੱਟੀ ਗਈ ਹੈ। 10ਵੀਂ ਲਿਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕਿਰਨ ਖੇਰ ਜੋ ਕਿ ਮੌਜੂਦਾ ਸਾਂਸਦ ਹੈ, ਉਹਨਾਂ ਦੀ ਟਿਕਟ ਕੱਟ ਕੇ ਹੁਣ ਅਗਲੀਆਂ ਚੋਣਾਂ ਦੇ ਵਿੱਚ BJP ਉਮੀਦਵਾਰ ਸੰਜੇ ਟੰਡਨ ਨੂੰ ਬਣਾਇਆ ਗਿਆ। ਇਸ ਖਬਰ ਤੇ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕੁਲਵੀਰ, ਕਿਰਨ ਖੇਰ ਦੀ ਟਿਕਟ ਕੱਟੀ ਗਈ ਹੈ, ਇਸ ਵਾਰ ਸੈਲੀਬ੍ਰਿਟੀ ਦੀ ਥਾਂ ਤੇ ਲੋਕਲ ਲੀਡਰ ਨੂੰ ਮੌਕਾ ਦਿੱਤਾ ਗਿਆ। ਜੀ, ਕੀ ਕੋਈ ਜਾਣਕਾਰੀ ਤੁਹਾਡੇ ਕੋਲ?
ਬਿਲਕੁਲ, ਕਿਰਨ ਖੇਰ ਜਿਹੜੇ ਹੈਗੇ ਨੇ ਉਹ ਦੋ ਵਾਰ ਤੋਂ ਸਾਂਸਦ ਸਨ Chandigarh ਦੇ ਵਿੱਚ। ਹਾਲਾਂਕਿ ਕਈ ਵਾਰ ਉਹ ਵਿਵਾਦਾਂ ਦੇ ਵਿੱਚ ਵੀ ਰਹੇ, ਸੁਰਖੀਆਂ ਦੇ ਵਿੱਚ ਵੀ ਰਹੇ, ਤੇ ਐਤਕੀ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਤੋਂ ਕਿਨਾਰਾ ਕਰਦੇ ਹੋਏ ਸੰਜੇ ਟੰਡਨ ਨੂੰ ਟਿਕਟ ਜਿਹੜੀ ਹੈਗੀ ਹੈ ਉਹ ਦਿੱਤੀ, ਕਿਉਂਕਿ ਸੰਜੇ ਟੰਡਨ ਜਿਹੜੇ ਹੈਗੇ Chandigarh ਦੀ ਰਾਜਨੀਤੀ ਦੇ ਵਿੱਚ ਕਾਫੀ ਸਕਰੀय ਨੇਤਾ ਮੰਨੇ ਜਾਂਦੇ ਨੇ ਤੇ ਸੰਜੇ ਟੰਡਨ ਜਿਹੜੇ ਹੈਗੇ ਨੇ ਉਹ RSS ਦੇ ਨਾਲ ਜੁੜੇ ਹੋਏ ਨੇਤਾ ਬਲਰਾਮ ਦਾਸ ਟੰਡਨ ਦੇ ਬੇਟੇ ਨੇ ਤੇ ਰਾਜਨੀਤੀ ਦੇ ਵਿੱਚ ਇੱਕ ਵੱਡਾ ਰਸੂਖ ਜਿਹੜਾ ਹੈਗਾ ਉਹ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਰੱਖਦੇ ਨੇ। ਜੀ
ਜੀ, ਸੋ ਮੌਜੂਦਾ ਸਾਂਸਦ ਨੇ ਕਿ ਕਿਰਨ ਖੇਰ, ਸੋ ਇਸ ਵਾਰ ਕੀ ਕੀ ਕਾਰਨ ਹੋ ਸਕਦਾ ਹੈ ਕਿ ਉਹਨਾਂ ਦੀ ਟਿਕਟ ਕੱਟੀ ਗਈ?
ਦੇਖੋ, ਐਤਕੀ ਜਿਹੜਾ ਕਿਰਨ ਖੇਰ ਨੂੰ ਲੈ ਕੇ ਕਾਫੀ ਜ਼ਿਆਦਾ ਵਿਰੋਧ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਸੀ, ਕਿਉਂਕਿ ਕਈ ਵਾਰ ਉਹਨਾਂ ਦੇ ਬਿਆਨ ਵੀ ਜਿਹੜੇ ਹੈਗੇ ਨੇ ਉਹ ਕਾਫੀ ਵਿਵਾਦਾਂ ਦੇ ਵਿੱਚ ਰਹੇ ਨੇ ਤੇ ਇਸ ਤੋਂ ਇਲਾਵਾ ਉਹਨਾਂ ਦਾ ਲਗਾਤਾਰ ਸ਼ਹਿਰ ਤੋਂ ਗੈਰ ਹਾਜ਼ਰ ਰਹਿਣਾ ਵੀ ਵਿਰੋਧੀਆਂ ਨੇ ਕਈ ਵਾਰ ਇਸ ਨੂੰ ਮੁੱਦਾ ਬਣਾਇਆ ਤੇ ਕਿਰਨ ਖੇਰ ਜਿਹੜਾ ਹੈਗਾ ਉਹ ਹੋ ਸਕਦਾ ਹੈ ਕਿ ਇਸ ਵਾਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਪਣੇ ਲੋਕ ਨੇ ਉਹਨਾਂ ਦੇ ਵਿੱਚ ਵੀ ਇਸ ਵਾਰ ਜ਼ਿਆਦਾ ਪਕੜ ਨਹੀਂ ਰੱਖ ਸਕੇ, ਕਿਉਂਕਿ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ Chandigarh ਇਕਾਈ ਹੈ ਉਸ ਤੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਜਿਹੜੇ ਲੋਕਲ ਲੀਡਰ ਨੇ ਉਹਨਾਂ ਦੇ ਵਿੱਚੋਂ ਹੀ ਕਿਸੇ ਨੂੰ ਟਿਕਟ ਦਿੱਤਾ ਜਾਵੇ, ਜਿਸ ਕਰਕੇ ਸਤਪਾਲ ਜੈਨ ਤੇ ਸੰਜੇ ਟੰਡਨ ਦਾ ਨਾਮ ਜਿਹੜਾ ਹੈਗਾ ਉਹ ਲਗਾਤਾਰ ਸੁਰਖੀਆਂ ਦੇ ਵਿੱਚ ਚੱਲ ਰਿਹਾ ਸੀ ਤੇ ਆਖਿਰ ਸੰਜੇ ਟੰਡਨ ਦੇ ਨਾਮ ਤੇ ਮੋਹਰ ਜਿਹੜੀ ਹੈਗੀ ਉਹ ਲਗਾ ਦਿੱਤੀ ਗਈ ਹੈ।
ਜੀ ਜੀ ਕੁਲਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।